ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਝੰਜੀਆਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਲਾਗੇ ਫਤਿਹਗੜ੍ਹ ਚੂੜੀਆਂ ਵਾ, ਤੇ ਗਗਨ ਵੀਰ ਜੀ ਹੋਣਾ ਕੋਲ ਆਪਾਂ ਆਏ ਹਾਂ। ਤੇ ਜਦੋਂ ਵੀ ਆਈਦਾ ਵਾ, ਚੰਗੇ ਪਸ਼ੂ ਵੀਰ ਜੀ ਹੋਣਾ ਕੋਲ ਹੁੰਦੇ ਆ।
ਆਹ ਜਿਹੜੀ ਆ
ਅੱਜ ਵੀ ਤੁਹਾਨੂੰ ਪੰਜ ਝੋਟੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਗਾਂ ਤੁਹਾਨੂੰ ਸੂਈ ਸਵਾਈ ਦਿਖਾਉਣੀ ਆ।
ਇਹਦਾ ਮੌਕੇ ਤੇ ਕਰ ਦਾਂਗੇ।
ਬਾਕੀ ਵੀਡੀਓ ਪੂਰੀ ਵੇਖਿਓ ਤੇ ਬੇਨਤੀ ਇਹ ਹੁੰਦੀ ਆ ਵੀ ਆਪਣੀਆਂ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਬੇਨਤੀ ਇਹੀ ਹੁੰਦੀ ਆ ਵੀ ਸਾਡੀ ਗੱਲ ਨੂੰ ਵੀ ਜ਼ਰੂਰ ਧਿਆਨ 'ਚ ਰੱਖਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ ਜੀ, ਹੋਰ ਸੁਣਾਓ?
ਸਭ ਠੀਕ ਠਾਕ ਜੀ। ਅੱਜ ਫੇਰ ਲਾਤੀ ਜੀ ਰੌਣਕ ਪੂਰੀ ਫਿਰ।
ਹਾਂਜੀ ਹਾਂਜੀ, ਅੱਜ ਛੇ ਮੱਝਾਂ ਜੇ ਇੱਕ ਗਾਂ ਆ, ਤੇ ਕੱਲ ਨੌ ਹੀ, ਉਹ ਤਾਂ ਦੋ ਤਿੰਨ ਵਿੱਚੋਂ ਸੇਲ ਹੋ ਗਈਆਂ।
ਅੱਛਾ, ਆਹ ਦੱਸਣ ਦੇ ਸੀ ਵੀ।
ਤੇ ਹਾਂਜੀ, ਇੱਕ ਹੋਰ ਮਹੀਂ ਹੁਣ ਸੇਲ ਹੋ ਗਈ ਆ, ਵੀਰ ਹੋਣੀ ਆਪਣੇ ਆਏ ਆ ਲੈਣ, ਤੇ ਪੰਜ ਮੱਝਾਂ ਤੇ ਇੱਕ ਗਾਂ ਰਹਿ ਗਈ ਆਪਣੇ ਕੋਲ।
ਠੀਕ ਆ। ਹੁਣ ਪੰਜ ਮੱਝਾਂ, ਛੇ ਪਸ਼ੂ ਰਹਿ ਗਏ ਆ ਤੇ ਪਰਸੋਂ ਦਸ ਹੀ ਹਨਾ, ਕੱਲ ਤੇ ਅੱਜ ਚ ਕੋਈ ਚਾਰ ਵੇਗੀਆਂ ਹਨਾ।
ਹਾਂ, ਛੇ ਪਸ਼ੂ ਰਹਿ ਗਏ। ਹਾਂਜੀ ਹਾਂਜੀ ਹਾਂਜੀ, ਦਸ ਹੀ ਪਰਸੋਂ। ਹਾਂਜੀ ਹਾਂਜੀ, ਸੂਈਆਂ ਸਵਾਈਆਂ, ਬਾਕੀ ਸਾਰੀਆਂ ਮੱਝਾਂ ਸੂਈਆਂ।
ਠੀਕ ਆ, ਚਲੋ ਨਾਮ ਦੱਸ ਦੇ ਕਰੀ।
ਹਾਂਜੀ, ਨਾਮ ਗਗਨਦੀਪ ਸਿੰਘ ਜੀ, ਤੇ ਫੋਨ ਨੰਬਰ ਅਠਾਨਵੇਂ ਇੱਕ ਸੰਤਾਲੀ ਤਰਤਾਲੀ ਜ਼ੀਰੋ ਸਤਾਨਵੇਂ, ਡਿਸਟ੍ਰਿਕਟ ਗੁਰਦਾਸਪੁਰ, ਪਿੰਡ ਝੰਜੀਆਂ, ਤਹਿਸੀਲ ਬਟਾਲਾ।
ਹਾਂਜੀ ਹਾਂਜੀ, ਠੀਕ ਹੈ।
ਤੇ ਬਾਕੀ ਆਪਾਂ ਨੂੰ ਅੰਮ੍ਰਿਤਸਰ ਲਾਗੇ ਪੈਂਦਾ, ਜੇ ਕਿਸੇ ਵੀਰ ਨੇ ਦੂਰੋਂ ਆਉਣਾ ਤੇ ਅੰਮ੍ਰਿਤਸਰ ਥਾਣੀ ਲਾਗੇ ਆਪਾਂ ਨੂੰ, ਫਤਿਹਗੜ੍ਹ ਚੂੜੀਆਂ ਸ਼ਹਿਰ ਪੈਂਦਾ ਲਾਗੇ।
ਫਤਿਹਗੜ੍ਹ ਚੂੜੀਆਂ ਬਿਲਕੁਲ ਨਾਲ ਹੀ ਆ ਹਨਾ।
ਹਾਂਜੀ, ਤੇ ਪਿੰਡ ਆਪਣਾ ਝੰਜੀਆਂ ਖੁਰਦ ਆ।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ
ਹਾਂਜੀ ਹਾਂਜੀ ਵੀਰ ਜੀ, ਇਹ ਤੋਂ ਕਰ ਲੈਨੇ, ਨੀਲੀ ਵਾਲੀ ਤੋਂ ਕਰ ਲੈਨੇ।
ਇਤੋਂ ਹੀ ਕਰ ਲਈਏ ਹਨਾ।
ਇਹ ਇਹ ਤੇ ਹਰਪ੍ਰੀਤ ਜੀ, ਇਹਦੇ ਥੱਲੇ ਦੁੱਧ ਹੈਗਾ ਜੀ ਆਟਮ ਤੇਰਾਂ ਚੌਦਾਂ ਕਿਲੋ।
ਹਾਂਜੀ,
ਇਹ ਹਫ਼ਤੇ ਦੀ ਸਵਾਈ ਜੇ, ਹੋ ਗਏ ਸੱਤ ਅੱਠ ਦਿਨ ਸੂਈ ਨੂੰ।
ਠੀਕ ਆ।
ਹਾਂਜੀ ਹਾਂਜੀ, ਤੇ ਬਾਕੀ ਮੈਂ ਤੁਹਾਨੂੰ ਖੋਲ ਖਾਲ ਕੇ ਵਿਖਾਉਣਾ ਆ। ਝੋਟੀ ਚੰਗੀ ਓਦਾਂ, ਦੁੱਧ ਕਰ ਜੂਗੀ ਪੰਦਰਾਂ ਪੰਦਰਾਂ ਕਿਲੋ, ਹੱਸ ਕੇ ਕਰੂਗੀ।
ਸੂਈ ਨੂੰ ਕਿੰਨੇ ਦਿਨ ਹੋ ਗਏ ਆ?
ਸੂਈ ਨੂੰ ਅੱਠ ਦਿਨ ਹੋ ਗਏ ਜੀ, ਅੱਜ ਅੱਠਵਾਂ ਕੁ ਦਿਨ ਜੀ। ਪਿਓਰ ਨੀਲੀ ਰਾਵੀ ਦੀ ਸਾਰੀਆਂ ਨਿਸ਼ਾਨੀਆਂ ਹੈਗੀਆਂ ਜੀ, ਚੈੱਕ ਕਰ ਸਕਦੀ। ਥਣ ਥਣ ਚੈੱਕ ਕਰਾ ਦਿਓ।
ਤੇ ਥਣ ਵੀ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ।
ਹਾਂਜੀ ਹਾਂਜੀ ਹਾਂਜੀ, ਆਰਡਰ ਕੁਆਲਿਟੀ ਚੰਗੀ ਝੋਟੀ ਦੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਵੇਖ ਲਓ ਜਿੱਦਾਂ ਤੁਸੀਂ ਆਂਦੇ ਉਦਾਂ ਸਵਾ ਕੁ ਲੱਖ ਕਰੀਦਾ ਜੀ, ਦੇ ਦਾਂਗੇ ਇੱਕ ਵੀਹ ਵੀਹ।
ਅੱਛਾ, ਇੱਕ ਵੀਹ ਦੀ ਦੇ ਦੋਗੇ। ਹੋਰ ਕਰ ਦੋਗੇ ਮਾਨ ਮੌਕੇ ਤੇ?
ਹਾਂਜੀ, ਕਰ ਦਾਂਗੇ ਮਾਨ ਤਾਨ, ਹਾਂਜੀ ਕਰ ਦਾਂਗੇ ਕਰ ਦਾਂਗੇ, ਕੋਈ ਚੱਕਰ ਨਹੀਂ। ਇੱਕ ਦਸ ਦੀ ਜਿਹੜੀ ਹਾਂ ਨਾ ਝੋਟੀ ਦੇ ਦਾਂਗੇ।
ਅੱਛਾ, ਇੱਕ ਲੱਖ ਤੇ ਦਸ ਹਜ਼ਾਰ ਦੀ।
ਹਾਂਜੀ ਹਾਂਜੀ, ਇੱਕ ਦਸ ਦੀ ਦੇ ਦਾਂਗੇ। ਹਾਂਜੀ ਹਰਪ੍ਰੀਤ ਜੀ, ਹਾਂਜੀ,
ਠੀਕ ਆ, ਤੇ ਬਾਕੀ ਆਪੇ ਮੌਕੇ ਤੇ ਹੋ ਜਾਊਗਾ।
ਮੌਕੇ ਤੇ ਚਲੋ ਥੋੜਾ ਬਹੁਤਾ ਮਾਨ ਤਾਨ ਹੋ ਜਾਊਗਾ, ਜ਼ਿਆਦਾ ਨਹੀਂ।
ਤੇ ਹੁਣ ਮੌਕੇ ਤੇ ਦੁੱਧ ਕਿੰਨਾ ਚਵਾ ਦੋਗੇ ਇਹਦੇ ਕੋਲੋਂ?
ਚੌਦਾਂ ਕਿਲੋ ਐਟਮ ਤਿਆਰ ਜੀ, ਅੱਠਾਂ ਦਿਨਾਂ ਦੀ ਸੂਈ ਥੱਲੇ, ਬੱਚਾ ਕੱਟੀ ਜੀ ਇਹਦੇ ਮਗਰ, ਤੇ ਆਓ ਪਰਲੀ ਬੱਜੀ ਜੀ ਕੱਟੀ।
ਤੇ ਬੱਚਾ ਕੀ ਇਹਦੇ ਮਗਰ? ਕੱਟੀ ਹੈ। ਅੱਛਾ, ਆਹ ਵਾਲੀ ਕੱਟੀ ਹੈ ਇਹਦੇ ਮਗਰ।
ਹਾਂਜੀ ਹਾਂਜੀ, ਇਹ ਕੱਟੀ ਜੀ, ਸਾਰੀਆਂ ਮਗਰ ਹੀ ਕੱਟੀਆਂ ਅੱਜ।
ਅੱਛਾ, ਅੱਜ ਸਾਰੀਆਂ ਹੀ ਕੱਟੀਆਂ ਹੀ।
ਲਗਭਗ ਕੱਟੀਆਂ ਹੀ ਹਾਂਜੀ ਇਹਨਾਂ ਮਗਰ ਸਾਰੀਆਂ।
ਆਹ ਦੇਖ ਸਕਦੇ ਜੇ।
ਹਾਂਜੀ,
ਤੇ ਹੁਣ ਆ ਜਿਹੜੀ ਮੱਝ ਆ ਗਈ ਦੂਸਰੇ ਨੰਬਰ ਤੇ।
ਇਹ ਦੂਜੇ ਨੰਬਰ ਵਾਲੀ ਝੋਟੀ, ਇਹ ਦੂਜੇ ਸੂਏ ਜੀ।
ਅੱਛਾ,
ਹਾਂ, ਪਰਸੋਂ ਸੂਈ ਜੇ। ਇਹ ਥੱਲੇ ਅਜੇ ਅੱਠ ਕਿਲੋ ਬੋਲਾ ਹੀ ਲਾਓ ਤੁਸੀਂ।
ਠੀਕ ਆ।
ਇਹਦੇ ਮਗਰ ਵੀ ਕੱਟੀ ਜੀ।
ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਬਹੁਤਾ ਨਹੀਂ ਹਰਪ੍ਰੀਤ ਜੀ, ਬਾਰਾਂ ਕਿਲੋ ਗਿਆਰਾਂ ਬਾਰਾਂ ਕਿਲੋ ਕੀ ਜਾਂਦਾ ਏਡੀ ਝੋਟੀ ਨੂੰ, ਇਹਨਾਂ ਦੇ ਕਰ ਜੂਗੀ ਹੱਸ ਕੇ ਰਮਾਨ ਨਾਲ ਇਹਨਾਂ ਦੇਈ ਜਾਊਗੀ।
ਤੋਰੋ ਹਾਂ ਫਿਰ, ਤੋਰ ਦੋ ਫਿਰ ਇੱਕ ਵਾਰੀ ਨੂੰ।
ਹਾਂਜੀ, ਤੋੜ ਕੇ ਵਿਖਾ ਦਿੰਦੇ।
ਬਾਕੀ ਅਜੇ ਬਿਲਕੁਲ ਤਾਜ਼ੀ ਸੂਈ ਆ।
ਬਿਲਕੁਲ ਅਜੇ ਦੂਜਾ ਕੁ ਦਿਨ ਹੀ ਜੀ।
ਅੱਜ ਲੈ ਆਓ ਜੀ।
ਹਾਂਜੀ, ਹੈ ਠੰਡੀ ਜੋ ਹਰਪ੍ਰੀਤ ਝੋਟੀ,
ਮਗਰ ਇਹਦੇ ਵੀ ਕੱਟੀ ਆ, ਤਾਜ਼ੀ ਸੂਈ ਕੱਟੀ ਆ ਇਹਦੇ ਮਗਰ, ਤਾਜ਼ਾ ਹੀ ਬੱਚਾ ਆ ਜਿਹੜਾ। ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਥਣ ਥੁਣ ਚੰਗੇ ਆ, ਮਤਲਬ ਅਜੇ ਤੁਹਾਨੂੰ ਸੱਚੀ ਗੱਲ ਦੱਸਾਂ, ਸਿੱਧੀ ਹੋਣ ਵਾਲੀ ਮੱਝ ਅਜੇ ਤੇ ਇੱਕ ਦੋ ਦਿਨ ਹੋਏ ਸੂਈ ਨੂੰ। ਹਾਂ, ਅਜੇ ਪੂਰਾ ਲੱਪਾ ਨਹੀਂ ਮੱਝ ਨੇ ਪੁੱਟਿਆ।
ਠੀਕ ਆ, ਜੇ ਲੱਪਾ ਲੁੱਪਾ ਚੁੱਕੂਗੀ। ਤੇ ਇਹਦਾ ਫਿਰ ਮੁੱਲ
ਮੁੱਲ ਇਹਦਾ ਤੇ ਉਦਾਂ ਇਹਦਾ ਵੀ ਇੱਕ ਪੰਦਰਾਂ ਪੰਦਰਾਂ ਕਰੀਦਾ ਵਾ, ਆਪਾਂ ਜਿਹੜੀ ਹਾਂ ਨਾ ਵਾ ਇੱਕ ਦਸ ਦੀ ਦੇ ਦਾਂਗੇ। ਬਾਕੀ ਕੋਈ ਵੀਰ ਫੋਨ ਲਾਏ ਮਾਨ ਤਾਨ ਕਰਾਂਗੇ ਮੌਕੇ ਤੇ ਪੂਰਾ, ਤੇ ਹਾਂ ਖੁੱਲਾ ਮਾਨ ਤਾਨ ਕਰਾਂਗੇ।
ਖੁੱਲੇ ਮਾਨਤਾਨ ਹੋਣਗੇ ਕਿ?
ਹਾਂਜੀ, ਤੇ ਅੱਗੇ ਤੀਜੇ ਨੰਬਰ ਵਾਲੀ ਤੋਂ ਆਇਓ।
ਠੀਕ ਹੈ ਜੀ। ਤੇ ਇਹਦਾ ਸੂਆ ਕਿੰਨਵਾਂ ਜੇ?
ਇਹ ਦੂਜਾ ਸੂਆ ਹਰਪ੍ਰੀਤ ਝੋਟੀ।
ਥਣ ਇਹਦੇ ਇੱਕ ਵਾਰੀ ਦੇਖੀਏ ਲਾਗੇ ਤੋਂ, ਚੰਗੇ ਗੈਪ ਤੇ ਥਣ, ਦੂਰ ਦੂਰ ਜਿਹੜਾ ਥਣ ਲੱਗਾ ਇਹਦੇ ਵੀ।
ਹਾਂਜੀ ਹਾਂਜੀ ਹਾਂਜੀ
ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ।
ਹਾਂਜੀ ਇਹ ਥੱਲੇ ਹਰਪ੍ਰੀਤ ਜੀ ਚੌਦਾਂ ਲੀਟਰ ਦੁੱਧ ਜੇ, ਦੂਜਾ ਸੂਆ ਜੇ ਤਿਆਰ।
ਇਹਨੂੰ ਕਿੰਨੇ ਤਿਆਰ?
ਹਾਂਜੀ, ਦਸ ਦਿਨ ਹੋ ਗਏ ਜੀ ਸੂਈ ਨੂੰ।
ਅੱਛਾ
ਇਹ ਨਾ ਕਿਸੇ ਵੀਰ ਨਾਲ ਗੱਲ ਆਪਣੀ ਚੱਲ ਰਹੀ ਸੀ ਇਹਦੀ, ਤੇ ਇਹ ਸਵੇਰੇ ਚਵਾ ਗਏ ਵੀਰ, ਉਹਦਾ ਕਰਕੇ ਥੋੜੀ ਲੇਟ ਚੋਈ ਆ।
ਅੱਛਾ ਅੱਛਾ।
ਤੇ ਬਾਕੀ ਚੌਦਾਂ ਕਿਲੋ ਦੁੱਧ ਆਪਣੇ ਘਰ ਆਪਾਂ ਜਿਹੜਾ ਤਿਆਰ ਆ ਉਹ ਚੋ ਕੇ ਦਵਾਂਗੇ ਵੀਰ ਨੂੰ, ਜਿਹੜਾ ਆਪਣੇ ਕੋਲ ਮਤਲਬ ਅੱਗੇ ਪੰਦਰਾਂ ਕਰ ਜੇ, ਸੋਲਾਂ ਕਰ ਜੇ, ਬਾਰਾਂ ਕਰ ਜੇ, ਕਿਸੇ ਦੀ ਸੇਵਾ ਦੇ।
ਕਿੰਨੇ ਦਿਨਾਂ ਦੀ ਸੂਈ ਹੈ?
ਇਹ ਦਸਾਂ ਦਿਨਾਂ ਦੀ ਸੂਈ ਜੀ।
ਤੋਰੋ ਫਿਰ। ਮਗਰ ਇਹਦੇ ਵੀ ਕੱਟੀ ਆ।
ਹਾਂਜੀ ਹਾਂਜੀ ਇਹ ਪਿਓਰ ਜੈਡ ਬਲੈਕ ਹੈ ਝੋਟੀ।
ਠੀਕ ਹੈ।
ਹਾਂਜੀ, ਇੱਕ ਵਾਲ ਵੀ ਨਹੀਂ ਚਿੱਟਾ, ਵੇਖ ਲਓ।
ਬਾਕੀ ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਜਿਹਾ। ਇਹਦੀ ਚਵਾਈ ਕਹਿੰਦੇ ਵੀ ਸਵੇਰੇ ਥੋੜੀ ਲੇਟ ਕੀਤੀ ਬਾਕੀਆਂ ਨਾਲੋਂ।
ਹਾਂਜੀ ਹਾਂਜੀ
ਆਹ ਹਵਾਨਾ ਇਹਦਾ ਵੀ ਆਪਾਂ ਦੇਖ ਸਕਦੇ ਲਾਗੇ ਤੋਂ ਉੱਤੋਂ। ਬਾਕੀ ਇਹ ਆ ਵੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ।
ਅਡਰ ਕੁਆਲਿਟੀ ਚੰਗੀ ਜੀ।
ਤੇ
ਤੇ ਬਾਕੀ ਚੌਦਾਂ ਕਿਲੋ ਦੁੱਧ ਆਪਾਂ ਚਵਾ ਕੇ ਦੇਵਾਂਗੇ ਆਪਣੇ ਘਰ, ਅੱਗੇ ਅਗਲੇ ਦੀ ਸੇਵਾ ਆ ਕਿਸੇ ਵੀਰ ਦੀ, ਪੰਦਰਾਂ ਕਰ ਲਏ, ਸੋਲਾਂ ਕਰ ਲਏ, ਹਨਾ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਉਦਾਂ ਤੇ ਇੱਕ ਪੈਂਤੀ ਪੂੰਤੀ ਕਰੀਦਾ ਹਰਪ੍ਰੀਤ ਜੀ, ਤੇ ਦੇ ਦਾਂਗੇ ਸਵਾ ਸੁਵਾ ਦੀ ਦੇ ਦਾਂਗੇ ਮੱਝ, ਕੋਈ ਨਹੀਂ।
ਅੱਛਾ ਅੱਛਾ,
ਕੋਈ ਵੀਰ ਫੋਨ ਲਾਏ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ, ਜ਼ਿਆਦਾ ਨਹੀਂ ਕਹਿ ਸਕਦੇ।
ਠੀਕ ਆ।
ਹਾਂਜੀ ਬਿਲਕੁਲ ਜੀ। ਅੱਗੇ ਹਾਂਜੀ, ਇਹ ਵੀ ਦੂਜਾ ਸੂਆ ਜੀ।
ਤੇ ਹੁਣ ਆ ਵੀ ਤਾਜੀ ਸੂਈ ਜਾਪਦੀ ਆ।
ਹਾਂਜੀ, ਇਹ ਵੀ ਨੀਲੀ ਦਾ ਪੱਖ ਰੱਖਦੀ ਝੋਟੀ ਚੰਗੀ, ਅਡਰ ਕੁਆਲਿਟੀ ਚੈੱਕ ਕਰੋ ਇਹਦੀ, ਪਿੱਛੋਂ ਚੈੱਕ ਕਰੋ।
ਅਜੇ ਅਜੇ ਪਿੱਛੋਂ ਵੀ ਉਤਰਾਂ ਹੀ ਲਿਬੜੀ ਆ ਪੂਰੀ।
ਜੇ ਮੈਲੇ ਦੀ ਝੋਟੀ ਹੁਣ ਤੇ ਅਜੇ ਚੌਥਾ ਪੰਜਵਾਂ ਦਿਨ ਹੈ ਸੂਈ ਨੂੰ, ਪੰਜਵਾਂ ਕੁ ਦਿਨ ਹੋਊਗਾ।
ਤੇ ਕਿਹੜੀ ਕੱਟੀ ਜੇ?
ਕੱਟੀ ਪਿਓਰ ਨੀਲੀ ਦੀ ਇਹਦੇ ਮਗਰ, ਉਹ ਸਾਹਮਣੇ ਕਿੱਲੇ ਦੇ ਵੱਡੀ ਬੱਜੀ ਜਿਹੜੀ ਆਹ ਜਿਹੜੀ।
ਆਹ ਵਾਲੀ ਕੱਟੀ ਜੇ ਇਹਦੇ ਮਗਰ।
ਹਾਂਜੀ, ਪੰਜਾਂ ਛੇਆਂ ਦਿਨਾਂ ਦੀ ਸੂਈ ਜੀ।
ਤੇ ਇਹ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਇਹ ਇਸ ਟਾਈਮ ਇੱਥੇ ਹਰਪ੍ਰੀਤ ਜੀ ਗਿਆਰਾਂ ਬਾਰਾਂ ਕਿਲੋ ਤਿਆਰ ਜੀ ਪੰਜਵੇਂ ਛੇਵੇਂ ਦਿਨ ਤੇ।
ਅੱਛਾ, ਠੀਕ ਆ,
ਹਾਂਜੀ, ਬਾਕੀ ਕੋਈ ਵੀਰ ਆਏ ਆਪਣਾ ਬਾਰਾਂ ਕਿਲੋ ਤਸੱਲੀ ਕਰਕੇ ਖੜੇ, ਹਫਤਾ ਹੋਇਆ ਜੇ, ਬਾਕੀ ਵਧੂਗੀ ਘਟੂਗੀ ਨਹੀਂ, ਤੁਹਾਨੂੰ ਪਤਾ ਅਜੇ ਤੇ ਗਾਂਹ ਸੇਵਾ ਤੇ ਹੁਣ ਵਧਣਾ ਹੀ ਇਹਨੇ। ਮੈਲੇ ਤੇ ਆ ਗਈ ਝੋਟੀ, ਮੈਲਾ ਮਾਰਨ ਦੀ ਵੇਖੋ ਕਿੰਨਾ ਦੁੱਧ, ਬਹੁਤਾ ਨਹੀਂ, ਚੌਦਾਂ ਕਿਲੋ ਕੀ ਜਾਂਦਾ ਇਹੀ ਝੋਟੀ, ਚੌਦਾਂ ਪੰਦਰਾਂ ਕਿਲੋ ਤੇ ਰਮਾਨ ਨਾਲ ਚਵਾਈ ਜਾਊਗੀ।
ਠੀਕ ਹੈ। ਕਿੰਨਾ ਕਰੀ ਜਾਓਗੇ ਦੁੱਧ? ਤੇ ਹੁਣ ਬਾਰਾਂ ਲੀਟਰ ਚਵਾ ਦੋਗੇ ਘਰੋਂ?
ਬਾਰਾਂ ਕਿਲੋ ਹੁਣ ਇਸ ਟਾਈਮ ਤਿਆਰ ਆ, ਆਪਾਂ ਆਪਣੇ ਘਰੋਂ ਤਸੱਲੀ ਕਰਾ ਕੇ ਦੇਵਾਂਗੇ ਵੀਰ ਜੀ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਤੋਰ। ਅਡਰ ਕੁਆਲਿਟੀ ਬੜੀ ਚੰਗੀ ਲੱਗੀ ਇਹ ਝੋਟੀ ਦੀ, ਸਾਰਾ ਹਵਾਨਾ ਜਿੰਨਾ ਵੀ ਸਾਰਾ ਪਛਾਣ ਹੋ ਜੀ ਇਹਦਾ।
ਬਾਕੀ ਸੋਹਣੇ ਕੱਦ ਕਾਠ 'ਚ ਆ
ਹਾਂਜੀ, ਸੋਹਣਾ ਕੱਦ ਕਾਠ ਪੂਰਾ ਆ।
ਤੇ ਬਾਕੀ ਥੱਲਿਓਂ ਚੰਗੀ ਬਣੀ ਆ।
ਅਜੇ ਛੇ ਦੰਦ ਹਜ਼ਾਰ ਰੁਪਏ ਦੀ ਝੋਟੀ ਏ, ਅਜੇ ਜਵਾਨ ਨਹੀਂ ਲੱਗੀ, ਦੂਜਾ ਸੂਆ ਜੀ।
ਅੱਜ ਹੈ ਵੀ ਜ਼ਿਆਦਾਤਰ ਝੋਟੀਆਂ ਝੋਟੀਆਂ ਹੀ ਹੁੰਦੀਆਂ ਵਾ ਵੈਸੇ ਵੀਰ ਜੀ ਉਹਨਾਂ ਕੋਲ ਜ਼ਿਆਦਾਤਰ।
ਸੂਆ ਦੂਜਾ ਜੇ, ਉਦਾਂ ਅਜੇ ਮੂੰਹੋਂ ਛੇ ਦੰਦ ਜੇ, ਚੈੱਕ ਕਰਕੇ ਕੋਈ ਵੀਰ ਖੜੇ।
ਤੇ ਆਹ ਹਵਾਨਾ ਇਹਦਾ ਦੇਖ ਸਕਦੇ ਜੇ ਮਗਰੋਂ ਇੱਕ ਵਾਰੀ ਚੰਗੀ ਤਰ੍ਹਾਂ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ ਮੁੱਲ ਤੇ ਇੱਕ ਤੀਹ ਤੂੰ ਕਰੀਦਾ, ਸਵਾ ਦੀ ਦੇ ਦਾਂਗੇ ਝੋਟੀ, ਸਵਾ ਲੱਖ ਦੀ ਦੇ ਦਾਂਗੇ।
ਅੱਛਾ ਅੱਛਾ, ਵੀ ਸਵਾ ਲੱਖ ਦੇ ਲਾਗੇ ਬੰਨੇ ਦੇ ਦੇ।
ਬਾਕੀ ਥੋੜਾ ਬਹੁਤਾ ਮਾਨ ਤਾਨ ਛੋੜ ਛਾੜ ਜ਼ਰੂਰ ਕਰਾਂਗੇ, ਜੇ ਕੋਈ ਵੀਰ ਦੂਰੋਂ ਆਉਂਦਾ ਤੇ ਆਪਣਾ ਮਾਨ ਤਾਨ ਤੁਹਾਨੂੰ ਪਤਾ ਪੂਰਾ ਫੁੱਲ ਕਰੀਦਾ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਇੱਥੇ ਕਿ ਦੇ ਦਾਂਗੇ, ਕੋਈ ਨਹੀਂ, ਸਵਾ ਦੀ ਇੱਕ ਇੱਕ ਤੇਈ ਤੂਈ ਦੀ ਦੇ ਦਾਂਗੇ, ਠੀਕ ਹੈ।
ਚਲੋ ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜੇ।
ਹਾਂ, ਬਸ ਬਸ, ਹਾਂਜੀ।
ਤੇ ਹੁਣ ਇੱਕ ਆਹ ਜਿਹੜੀ ਝੋਟੀ ਜੇ?
ਇਹ ਹਰਪ੍ਰੀਤ ਜੀ ਝੋਟੀ ਹੈਗੀ ਜੀ ਦੂਜਾ ਸੂਆ, ਇਹ ਵੀ ਨੀਲੀ ਰਾਵੀ ਦਾ ਪੱਖ ਰੱਖਦੀ ਜੇ, ਐਤਕਾਂ ਜ਼ਿਆਦਾ ਨੀਲੀ ਦੀਆਂ ਹੀ ਆਪਣੇ ਕੋਲ।
ਠੀਕ ਆ।
ਹਾਂਜੀ, ਤੇ ਇਹ ਥੱਲੇ ਝੋਟੀ ਥੱਲੇ ਦੁੱਧ ਹੈਗਾ ਜੀ ਹਰਪ੍ਰੀਤ ਜੀ ਪੰਦਰਾਂ ਕਿਲੋ, ਪੰਦਰਾਂ ਕਿਲੋ ਦੁੱਧ ਹੀ ਇਹਦਾ ਬੱਚਾ ਗਿਆ ਆਪਣੇ ਕੋਲ ਮਰ, ਐਵੇਂ ਝੂਠ ਨਹੀਂ ਮਾਰਨਾ।
ਅੱਛਾ ਅੱਛਾ, ਠੀਕ ਹੈ।
ਬਾਕੀ ਦੁੱਧ ਦੀ ਆਪਣੇ ਘਰ ਤਸੱਲੀ ਕਰਾ ਕੇ ਦੇਵਾਂਗੇ।
ਅੱਛਾ,
ਪੰਦਰਾਂ ਕਿਲੋ ਦੁੱਧ ਹੋਏ ਕੋਈ ਵੀਰ ਲੈ ਜੇ, ਨਾ ਹੋਏ ਤੇ ਆਪਾਂ ਆਉਣ ਜਾਣ ਦਾ ਕਿਰਾਇਆ ਦੇ ਕੇ ਮੋੜਾਂਗੇ।
ਕਿੰਨਾ ਚਿਰ ਹੋਇਆ ਤੇਰਾ ਸੂਈ ਨੂੰ?
ਇਹਨੂੰ ਸੂਈ ਨੂੰ ਇਦਾਂ ਤੇ ਤੁਸੀਂ ਮੰਨ ਲਓ ਭਾਵੇਂ ਦੋ ਦਿਨ ਕਹਿ ਦੋ, ਚਾਰ ਦਿਨ ਕਹਿ ਦੋ, ਵੀਹ ਕੁ ਦਿਨ ਹੋ ਗਏ, ਪੱਚੀ ਦਿਨ ਹੋ ਗਏ ਸੂਈ ਨੂੰ।
ਬੱਚਾ ਤੁਹਾਡੇ ਕੋਲ ਮਰਿਆ ਕਿ?
ਬੱਚਾ ਸੜ ਤੋਂ ਮਰਿਆ ਆਣ ਕੇ। ਹਾਂਜੀ ਹਾਂਜੀ ਹਾਂਜੀ, ਠੰਡ ਖਾ ਗਿਆ ਬੱਚਾ, ਸੜ ਤੋਂ ਮਰਿਆ।
ਅੱਛਾ, ਤੁਹਾਡੇ ਕੋਲ ਮਰਿਆ।
ਤੇ ਬਾਕੀ ਦੁੱਧ ਤੋਂ ਪਤਾ ਲੱਗਦਾ ਮਹੀਂ ਨੂੰ ਕਿੰਨਾ ਟਾਈਮ ਹੋਇਆ ਸੂਈ ਨੂੰ।
ਠੀਕ ਆ। ਹਾਂਜੀ, ਦੁੱਧ ਹੁਣ ਤੇਰਾ ਪੰਦਰਾਂ ਲੀਟਰ ਹੈਗਾ ਜੇ ਪੱਕਾ।
ਪੰਦਰਾਂ ਲੀਟਰ ਦੁੱਧ ਪੂਰਾ ਤਿਆਰ ਆ ਜੇ। ਇਹਨੇ ਹੇਜ ਬੜਾ ਕੀਤਾ ਤਿੰਨ ਚਾਰ ਦਿਨ ਬੱਚੇ ਦੇ, ਨਹੀਂ ਤੇ ਝੋਟੀ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਣ ਵਾਲੀ ਭਾਜੀ।
ਤੇ ਮਿਲਦੀ ਕਿੱਦਾਂ ਹੁਣ ਇਹ?
ਏਦਾਂ ਹੀ ਪਹਾੜੇ ਤੇ ਮਿਲਦੀ ਆ, ਕੋਈ ਟੀਕਾ ਨਹੀਂ, ਕੋਈ ਗੱਲ ਨਹੀਂ, ਮਤਲਬ ਇਹ ਠੰਡੀ ਇਹ ਕਿਲੋ ਬੜੀ ਆ।
ਅੱਛਾ,
ਹਾਂਜੀ, ਚੰਗੀ ਠੰਡੀ ਨਿਕਲੀ ਆ।
ਤੋਰੋ ਹਾਂ ਫਿਰ ਇੱਕ ਦਿਨ।
ਆਰਡਰ ਕੁਆਲਿਟੀ ਦੇ ਥਣ ਚੈੱਕ ਕਰਾਓ ਇਹ।
ਥਾਣਾ ਦੇਖ ਸਕਦੇ ਤੇ ਵੀ ਆਪਾਂ ਲਾਗੇ ਤੋਂ।
ਹਾਂਜੀ, ਆਰਡਰ ਬਹੁਤ ਸੋਹਣਾ ਲੱਗਾ ਇਹਨੂੰ,
ਬਾਕੀ ਚੰਗੇ ਕੱਦ ਕਾਠ ਤੇ ਚੰਗੇ ਪਿੱਠ ਪੁੜੇ ਦੀ ਆ ਥੱਲੇ,
ਕੱਦ ਕਾਠ ਵਾਲੀ, ਉਤੋਂ ਸ਼ਕੀਨ ਪੂਰੀ ਆ। ਫਿਰ ਵੇਖੋ ਝੋਟੀ ਪੂਰੀ ਸ਼ਕੀਨ ਆ।
ਬੇਲ ਵੀ ਚੰਗੀ ਆ।
ਹਾਂਜੀ, ਬੇਲ ਵੀ ਚੰਗੀ, ਕੱਦ ਕਾਠ ਵੀ ਚੰਗਾ ਜੀ।
ਇੱਧਰ ਨੂੰ ਕਰਿਓ ਹਵਾਨਾ ਇਹਦਾ, ਦਿਖਾ ਦਈਏ ਇੱਕ ਵਾਰੀ।
ਲਓ, ਚੈੱਕ ਕਰਾ ਦੋ ਇੱਕ ਵਾਰੀ, ਆਰਡਰ ਚੈੱਕ ਕਰਾ।
ਆਹ ਦੇਖ ਸਕਦੇ ਜੀ ਹਵਾਨਾ ਇਹਦਾ ਲਾਗੇ ਤੋਂ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗੇ।
ਅਜੇ ਟਾਈਮ ਵੀ ਕੁਝ ਨਹੀਂ ਹੋਇਆ, ਸ਼ਾਮਾਂ ਨੂੰ ਪੂਰੀ ਝੋਟੀ ਬਣਦੀ ਥੱਲੇ।
ਅਜੇ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਦੁਪਹਿਰ ਦਾ ਆਇਆ, ਜਿਹੜੀ ਵੀਡੀਓ ਬਣਾਉਂਦੇ ਆ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ, ਇਹ ਝੋਟੀ ਆਪਣੀ ਆਈ ਆ ਇੱਕ ਅਠਤਾਲੀ ਦੀ।
ਅੱਛਾ।
ਬਾਕੀ ਜੇ ਕੋਈ ਵੀਰ ਜਿੱਦਾਂ ਕਹੂਗਾ ਮਾਨ ਤਾਨ ਕਰਾਂਗੇ ਫੁੱਲ, ਚਵਾ ਕੇ ਦੋ ਟਾਈਮ ਝੋਟੀ ਦੇਵਾਂਗੇ।
ਅੱਛਾ। ਅੱਛਾ।
ਆਪਣੇ ਘਰੋਂ ਪੰਦਰਾਂ ਲੀਟਰ ਦੁੱਧ ਚਵਾ ਕੇ ਦੇਵਾਂਗੇ, ਅੱਗੇ ਅਗਲੇ ਦੀ ਸੇਵਾ ਆ। ਬਾਕੀ ਜੋ ਕੁਝ ਅਸੀਂ ਸੱਚ ਦੱਸਤਾ, ਪੰਦਰਾਂ ਵੀਹ ਦਿਨ ਨਹੀਂ ਕਹੇ, ਦਸ ਦਿਨ ਨਹੀਂ ਕਹੇ, ਪੰਜੀ ਕੁ ਦਿਨ ਮਹੀਨੇ ਤੋਂ ਅੰਦਰ ਅੰਦਰ ਹੀ ਹੋਏ ਇਹ ਦਿਨ ਸੂਈ ਨੂੰ।
ਠੀਕ ਹੈ। ਠੀਕ ਆ।
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਮੈਲਾ ਮੂਲਾ ਮਾਰ ਕੇ ਦੁੱਧ ਤੇ ਆ ਗਈ, ਬਾਕੀ ਸੇਵਾ ਦਾ ਦੁੱਧ ਤੁਹਾਨੂੰ ਪਤਾ।
ਤੇ ਤੇ ਆ ਮੱਝ ਵਿਕੀ ਆ?
ਇਹ ਵੇਗੀ ਜੀ ਮੱਝ, ਇਹ ਦੁੱਧ ਇਹ ਤੇ ਕੱਢੂਗੀ ਕੋਈ ਸਤਾਰਾਂ ਅਠਾਰਾਂ ਕਿਲੋ ਕੱਢੂ, ਜਿੱਡੀ ਮਹੀਂ ਹੈ ਤੁਹਾਡੇ ਸਾਹਮਣੇ।
ਇਹ ਕਿੰਨੇ ਕੁ ਦੁੱਧ ਵਾਲੀ ਸੀ? ਅੱਛਾ।
ਬਾਕੀ ਇਹ ਆ ਚਲੋ ਮੁੱਲ ਆਪਾਂ ਕੀ ਕਰਨਾ, ਵੇਗੀ ਆ, ਸੂਈ ਨੂੰ ਦੋ ਕੁ ਦਿਨ ਹੀ ਹੋਏ ਜੀ।
ਹੁਣ ਇਹ ਵੇਗੀ, ਸੌਦਾ ਹੋ ਗਿਆ ਇਹਦਾ ਸਰ।
ਵੀਰ ਹੁਣਾਂ ਪਾਸ ਕਰ ਲਈ, ਸੌਦਾ ਹੋ ਗਿਆ, ਪੈਸੇ ਦੇ ਦਿੱਤੇ ਉਹਨਾਂ ਨੇ।
ਠੀਕ ਆ। ਤੇ ਗਾਂ ਇੱਕ ਰਹਿ ਗਈ, ਉਹ ਵਿਖਾ ਦੀ।
ਹਾਂਜੀ ਹਾਂਜੀ। ਇੱਕ ਗਾਂ ਰਹਿ ਗਈ, ਉਹ ਦਿਖਾ ਦੀ ਆ ਜੀ। ਅਰਜਨ ਉਧਰ ਵਿਖਾ ਦੂੰ, ਪਹਿਲਾਂ ਖਲੋਤੀ ਆ।
ਹਾਂ ਜਿਹੜੀ ਗਾਂ ਵਾ, ਤੇ ਕਿੰਨਵਾਂ ਸੂਆ ਜੇ ਇਹਦਾ?
ਇਹਦਾ ਦੂਜਾ ਸੂਆ ਹਰਪ੍ਰੀਤ ਜੀ ਵੈੜ ਦਾ।
ਅੱਛਾ, ਜਰਸੀ ਕ੍ਰੋਸ ਚ ਆ ਹਨਾ ਇਹ?
ਹਾਂਜੀ, ਚੰਗ ਜਰਸੀ ਕ੍ਰੋਸ ਹੈ। ਹਾਂਜੀ, ਛੋਟੀ ਬੂਥੀ ਵਾਲੀ ਵੈੜ ਆ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਉਹ ਬੱਚਾ ਨਾਲ ਹੀ ਨਾੜੂ ਨਾਲ ਜੀ ਬੱਚੇ ਦਾ ਜੀ, ਪਤਾ ਨਹੀਂ ਵੱਛੀ ਕਿ ਬੱਚਾ ਵਾ, ਬੱਚਾ ਇਹ ਨਾਲ ਹੀ ਆਓ ਨਾੜੂ ਨਾਲ ਜੀ।
ਅੱਛਾ,
ਹਫਤਾ ਹੋਇਆ ਹੋਊਗਾ ਜੀ, ਹਫਤਾ ਹੋਇਆ ਸੂਈ ਨੂੰ।
ਵੱਛਾ ਹੀ ਆ ਜਿਹੜਾ ਇਹਦੇ ਮਗਰ।
ਹਾਂਜੀ, ਚੌਦਾਂ ਪੰਦਰਾਂ ਕਿਲੋ ਦੁੱਧ ਜਿਹੜਾ ਇਹਦੇ ਇਹਦੇ ਥੱਲੇ ਐ ਟਾਈਮ ਤਿਆਰ ਆ।
ਤਿਆਰ ਚੌਦਾਂ ਪੰਦਰਾਂ ਲੀਟਰ।
ਬਾਕੀ ਵੀਹ ਕਿਲੋ ਦੁੱਧ ਬੜੇ ਰਮਾਨ ਨਾਲ ਵੈੜ ਚਵਾਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਤੋੜ ਦੇਣਾ ਮੈਂ ਖੋਲ ਕੇ।
ਥਣ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ, ਥੋੜਾ ਜਿਹਾ ਇਹ ਰੱਸੀ ਦਾ ਕਰਦੀ ਆ।
ਕੱਚੇ ਦਾ ਕਰਦੀ ਥੋੜਾ ਜਿਹਾ,
ਅੱਜ ਲਾਇਆ ਕੱਦ ਕਾਠ ਤੇਰਾ ਚੰਗਾ ਵਾ, ਹੈਗੀ ਜਰਸੀ ਕ੍ਰੋਸ ਚ,
ਕੱਦ ਕਾਠ ਬੜਾ ਸੋਹਣਾ ਵੈੜ ਦਾ।
ਸੋਹਣੀ ਵੈੜ ਆ।
ਹਾਂਜੀ,
ਗਾਂ ਵੀਰ ਚੋਂ ਨਹੀਂ ਕਦੀ ਕਦੀ ਲਿਆਉਂਦੇ ਆ,
ਕਦੀ ਕਦੀ ਤੁਹਾਨੂੰ ਪਤਾ ਬਹੁਤ ਘੱਟ ਚੰਗੀ ਵੈੜ ਲਈਦੀ, ਨਹੀਂ ਤੇ ਨਹੀਂ ਲਈਦੀ।
ਸੋਹਣੀ ਲਿਆਉਂਦੇ ਵੈੜ, ਪਰ ਪਿੱਛੇ ਵੀ ਕਿਤੇ ਖੁੱਲੀ ਜਗ੍ਹਾ ਤੋਂ ਆਈ ਜਾਪਦੀ ਜਿਹੜੇ ਹਿਸਾਬ ਨਾਲ ਕਰਦੀ ਆ।
ਬੱਤੀ ਸ਼ਕੀਨ ਹੈ। ਹਾਂਜੀ, ਦੁੱਧ ਹਰਪ੍ਰੀਤ ਜੀ ਆਪਣੇ ਘਰੋਂ ਪੰਦਰਾਂ ਚੌਦਾਂ ਕਿਲੋ ਚਵਾ ਕੇ ਦੇਵਾਂਗੇ, ਜ਼ਿਆਦਾ ਨਹੀਂ ਆਪਾਂ।
ਤੇ ਤੇ ਇਹਦਾ ਇਹਦਾ ਮੁੱਲ ਫਿਰ?
ਇਹ ਮੁੱਲ ਤੇ ਉਦਾਂ ਆਪਾਂ ਸੱਠ ਹਜ਼ਾਰ ਕਰਨ ਦੇ ਆ, ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ, ਪਚਵੰਜਾ ਹਜ਼ਾਰ ਦੀ।
ਬਾਕੀ ਕੋਈ ਵੀਰ ਫੋਨ ਲਾਏ ਮੌਕੇ ਤੇ ਮਾਨਤਾਨ ਕਰਾਂਗੇ ਆਪਾਂ ਪੂਰਾ।
ਠੀਕ ਆ।
ਹਾਂਜੀ ਹਾਂਜੀ। ਬਾਕੀ
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ ਖੜੇ।
ਚਵਾਈ ਕਰਕੇ ਤਸੱਲੀ ਕਰਕੇ ਦੋ ਟਾਈਮ ਖੜੇ ਪੰਦਰਾਂ ਕਿਲੋ ਦੁੱਧ ਚਵਾ ਕੇ ਦੇਵਾਂਗੇ। ਤੁਸੀਂ ਪੰਦਰਾਂ ਛੱਡੋ, ਚੌਦਾਂ ਕਿਲੋ ਪੱਕਾ ਲਾਓ, ਕਿਉਂਕਿ ਕਈ ਵੀਰ ਮੁੜ ਕੇ ਦੂਰੋਂ ਆਉਂਦੇ, ਬੁਰੇ ਲੱਗੀ ਦਾ ਝੂਠ ਨਹੀਂ ਆਪਾਂ ਮਾਰਨਾ।
ਤੇ
ਚੌਦਾਂ ਕਿਲੋ ਦੁੱਧ ਜਿਹੜਾ ਉਹ ਗਰੰਟੀ ਵਾਲਾ ਪੱਕਾ ਹੋਊਗਾ।
ਤੇ ਆ ਭਾਜੀ ਹੋਣੀ ਤੁਹਾਡੇ ਕੋਲ ਆਏ ਸੀ, ਕਹਿੰਦੇ ਸੀ ਗੱਲ ਕਰਾਉਣੀ ਕੋਈ ਉਹਨਾਂ ਦੀ।
ਹਾਂਜੀ ਹਾਂਜੀ, ਆਜੋ। ਉਹ ਵੀਰ ਉਹਨਾਂ ਦਾ ਆਪਣਾ ਇੰਸਟਾਗ੍ਰਾਮ ਤੇ ਪੇਜ ਆ ਕਰਨਵੀਰ ਸਿੰਘ ਰੰਧਾਵਾ, ਤੇ ਕਰਨਵੀਰ ਰੰਧਾਵਾ ਪੇਜ ਆ ਇਕਹੱਤਰ ਬਹੱਤਰ, ਕਰਨਵੀਰ ਰੰਧਾਵਾ ਇਕਹੱਤਰ ਬਹੱਤਰ ਪੇਜ ਆ ਇੰਸਟਾਗ੍ਰਾਮ ਤੇ ਵੀਰ ਦਾ ਆਪਣੇ ਦਾ ਭਰਾ ਆ ਆਪਣਾ।
ਹਾਂਜੀ। ਅੱਛਾ। ਅੱਛਾ। ਠੀਕ ਆ।
ਬਹੁਤ ਚੰਗੇ ਪਸ਼ੂ ਇਹਨਾਂ ਕੋਲ ਵੀਰ ਹੁਣਾਂ ਕੋਲ, ਸਾਰੇ ਪਸ਼ੂ ਆਪਣੇ ਕੋਲ ਖੜੇ।
ਅੱਛਾ।
ਹੋਰ ਕਰਨ ਜੀ ਕੀ ਹਾਲ ਜੀ?
ਹੋਰ ਵੀਰ ਜੀ ਕੀ ਹਾਲ ਚਾਲ ਜੀ?
ਇਹ ਵੀਰ ਹੋਣਾ ਸਾਰੇ ਪਸ਼ੂ ਸੱਤ ਅੱਠ ਪਸ਼ੂ ਸਾਡੇ ਕੋਲ ਖੜੇ ਆ।
ਅੱਛਾ।
ਹੁਣ ਅੱਜ ਫੇਰ ਇਹ ਝੋਟੀ ਜਿਹੜੀ ਵੱਡੀ ਉਹ ਵੀ ਇਹਨਾਂ ਲਈ ਵੀਰ ਹੋਣਾ।
ਅੱਛਾ, ਤੁਸੀਂ ਲਈ ਭਾਈ ਇਹ ਵਾਲੀ ਝੋਟੀ?
ਹਾਂਜੀ, ਸਾਰੇ ਪਸ਼ੂ ਚੰਗੇ ਇਹਨਾਂ ਕੋਲ।
ਆਪਾਂ ਵੀਰ ਹੋਣਾ ਤੋਂ ਹੁਣ ਤਕਰੀਬਨ ਦਸ ਬਾਰਾਂ ਦੇ ਲਾਗੇ ਮੱਝਾਂ ਲੈ ਗਏ ਆ,
ਹਾਂਜੀ
ਅੱਛਾ,
ਤੇ ਵੀਰ ਹੋਣੀ ਜਿੰਨਾ ਦੁੱਧ ਦੱਸਦੇ ਰਹੇ ਆ, ਜੇ ਚੌਦਾਂ ਲੀਟਰ ਕਹਿੰਦੇ ਰਹੇ ਆ, ਮੱਝ ਸਾਡੇ ਕਿੱਲੇ ਤੇ ਜਾ ਕੇ ਸੋਲਾਂ ਲੀਟਰ ਦੁੱਧ ਦਿੰਦੀ ਰਹੀ ਏ।
ਠੀਕ ਆ।
ਹਾਂਜੀ ਹਾਂਜੀ
ਤੇ ਬਹੁਤ ਚੰਗੀ ਕੁਆਲਿਟੀ ਆਉਂਦੀ ਆ ਮੱਝਾਂ ਦੀ ਵੀ, ਗਾਈਆਂ ਦੀ ਵੀ, ਬਹੁਤ ਵਧੀਆ ਡੰਗਰ ਆ ਵੀਰਾਂ।
ਅੱਛਾ, ਉਹ ਮੱਝ ਤੁਸੀਂ ਲਈ ਆ ਜਿਹੜੀ ਉਧਰ
ਹਾਂਜੀ, ਇਹ
ਹਾਂਜੀ ਹਾਂਜੀ, ਉਹ
ਵੱਜੀ।
ਵੀਰ ਹੋਣੀ ਬਰੀਡ ਤੇ ਵੀ ਕੰਮ ਕਰਦੇ, ਸਾਰੇ ਪਸ਼ੂ ਚੰਗੇ ਰੱਖੇ ਇਹਨਾਂ ਵੀਰ ਹੋਣਾ।
ਆਪਾਂ ਸਾਰੀਆਂ
ਠੀਕ ਆ।
ਹਾਂਜੀ ਹਾਂਜੀ
ਚੰਗੀਆਂ ਮੱਝਾਂ ਆਪਣੇ ਕੋਲ।
ਤੇ ਕਾਹਦਾ ਤੁਸੀਂ ਕਹਿੰਦੇ ਸੀ ਇੰਸਟਾਗ੍ਰਾਮ ਤੇ ਕਾਹਦੀ ਵੀਡੀਓ?
ਆਪਣਾ ਇੰਸਟਾਗ੍ਰਾਮ ਦਾ ਪੇਜ ਹੈ ਜੀ ਕਰਨਵੀਰ ਰੰਧਾਵਾ ਇਕਹੱਤਰ ਬਹੱਤਰ, ਤੇ ਆਪਣਾ ਵੀ ਡੇਅਰੀ ਫਾਰਮਿੰਗ ਦਾ ਹੀ ਕੰਮ ਆ, ਤੇ
ਅੱਛਾ, ਸ਼ੌਂਕ ਨਾਲ ਵੀਡੀਓ ਵੈਸੇ ਆਪਣਾ
ਹਾਂ, ਸ਼ੌਂਕ
ਸ਼ੌਂਕ ਨਾਲ ਆਪਾਂ ਵੀਡੀਓ
ਪਸ਼ੂਆਂ ਦੇ
ਨਾਲ ਵੀਡੀਓ
ਪਾਈ ਦੀਆਂ।
ਵੀ ਸੋਹਣੇ ਸੋਹਣੇ ਪਸ਼ੂਆਂ ਦੀਆਂ
ਪਾਉਂਦੇ ਆ, ਵੇਚਦੇ ਨਹੀਂ, ਮਤਲਬ ਆਪਣੇ ਘਰ ਸ਼ੌਂਕ ਨਾਲ ਰੱਖੇ ਪਸ਼ੂ।
ਹਾਂਜੀ ਹਾਂਜੀ, ਸੋਹਣੇ ਸੋਹਣੇ ਪਸ਼ੂਆਂ ਦੀਆਂ ਆਪਾਂ ਵੀਡੀਓ ਪਾਈ ਦੀਆਂ, ਜਿੱਦਾਂ ਆਪਣੇ ਵਧੀਆ ਜਿੱਦਾਂ
ਜਿਹੜਾ
ਹਾਂ
ਮੱਝਾਂ ਦੀਆਂ।
ਵੈਸੇ ਕਿ ਪੇਜ ਜਿਹੜਾ ਆਪਣਾ ਨਾ,
ਤੇ ਹਾਂਜੀ ਹਾਂਜੀ
ਹਾਂਜੀ ਹਾਂਜੀ,
ਚਲੋ ਵਧੀਆ ਗੱਲ ਆ, ਆਪਾਂ ਚਲੋ ਜੁੜੇ ਆ ਇਸ ਕੰਮ ਨਾਲ ਤੇ ਚਲੋ
ਬਿਲਕੁਲ ਬਿਲਕੁਲ,
ਹਾਂਜੀ ਹਾਂਜੀ।
ਵਧੀਆ ਗੱਲ ਆ।
ਹਾਂਜੀ ਹਾਂਜੀ,
ਤੇ ਠੀਕ ਆ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤੇ ਬਾਕੀ ਇਹ ਆ ਵੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।